ਵੇਖੋ ਜੀ, ਇਹ ਜਿਹੜੀ ਕੁਦਰਤੀ ਮਾਰ ਆ, ਇਹਦੇ ਵਿੱਚ ਕਿਸਾਨ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਆ। ਤੁਸੀਂ ਵੇਖ ਰਹੇ ਜੇ ਮੇਰੇ ਪਿਛਲੇ ਬੰਨੇ ਜਿਹੜੀ ਖੜੀ ਖਲੋਤੀ ਫਸਲ ਆ, ਜਿਹਨੂੰ ਅਜੇ ਕੋਈ ਦੋਧਾ ਵੀ ਨਹੀਂ ਚੁੱਕਿਆ ਫਸਲ ਨੇ, ਤੇ ਬਿਲਕੁਲ ਜਿਹੜੀ ਡਿੱਗ ਕੇ ਤਹਿਸ ਨਹਿਸ ਹੋ ਚੁੱਕੀ ਆ। ਇਹਦਾ ਜਿਹੜਾ ਘਾਟਾ ਵਾ, ਇਹ ਬਹੁਤ ਵੱਡਾ ਘਾਟਾ ਵਾ। ਇੱਥੇ ਮੰਗ ਕਰਦੇ ਆ ਸਰਕਾਰ ਦੇ ਕੋਲੋਂ ਕਿ ਕਿਸਾਨ ਦੀ ਜਿਹੜੀ ਮਾਲੀ ਸਹਾਇਤਾ ਕੀਤੀ ਜਾਵੇ, ਇਹਦੇ ਕੁਆਂਟਲ ਦੇ ਪਿੱਛੇ ਜਾਂ ਕੋਈ ਬੋਨਸ ਦਿੱਤਾ ਜਾਵੇ ਜਾਂ ਕੋਈ ਇਹਦਾ ਸਰਕਾਰੀ ਗਰਦੌਰੀਆਂ ਕਰਾ ਕੇ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਇਹ ਕਾਰਨ ਵੇਖੋ ਜੀ, ਹਵਾ ਦਾ ਦਬਾਅ ਹੀ ਇੰਨਾ ਸੀ ਤੇ ਉਹ ਜਿਹੜੀਆਂ ਫਸਲਾਂ ਵਾ ਸਾਡੀਆਂ ਖੜੀਆਂ ਖਲੋਤੀਆਂ ਸਾਰੀਆਂ ਢਹਿ ਢੇਰੀ ਹੋ ਗਈਆਂ। ਇਹ ਇੱਕ ਦੋਹਰੀ ਮਾਰ ਆ ਕਿਸਾਨ ਨੂੰ, ਤੇ ਜਿਹਦਾ ਮੁਆਵਜ਼ਾ ਹੀ ਇਹਨੇ ਸਰਕਾਰ ਦਾ ਯੋਗ ਮੁਆਵਜ਼ਾ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਗਰਦੌਰੀਆਂ ਕਰਾ ਕੇ। ਵੇਖੋ ਜੀ, ਇਹ ਜਿਹੜੀ ਕੁਦਰਤੀ ਮਾਰ ਆ, ਇਹਦੇ ਵਿੱਚ ਕਿਸਾਨ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਆ। ਤੁਸੀਂ ਵੇਖ ਰਹੇ ਜੇ ਮੇਰੇ ਪਿਛਲੇ ਬੰਨੇ ਜਿਹੜੀ ਖੜੀ ਖਲੋਤੀ ਫਸਲ ਆ, ਜਿਹਨੂੰ ਅਜੇ ਕੋਈ ਦੋਧਾ ਵੀ ਨਹੀਂ ਚੁੱਕਿਆ ਫਸਲ ਨੇ, ਤੇ ਬਿਲਕੁਲ ਜਿਹੜੀ ਡਿੱਗ ਕੇ ਤਹਿਸ ਨਹਿਸ ਹੋ ਚੁੱਕੀ ਆ। ਇਹਦਾ ਜਿਹੜਾ ਘਾਟਾ ਵਾ, ਇਹ ਬਹੁਤ ਵੱਡਾ ਘਾਟਾ ਵਾ। ਇੱਥੇ ਮੰਗ ਕਰਦੇ ਆ ਸਰਕਾਰ ਦੇ ਕੋਲੋਂ ਕਿ ਕਿਸਾਨ ਦੀ ਜਿਹੜੀ ਮਾਲੀ ਸਹਾਇਤਾ ਕੀਤੀ ਜਾਵੇ, ਇਹਦੇ ਕੁਆਂਟਲ ਦੇ ਪਿੱਛੇ ਜਾਂ ਕੋਈ ਬੋਨਸ ਦਿੱਤਾ ਜਾਵੇ ਜਾਂ ਕੋਈ ਇਹਦਾ ਸਰਕਾਰੀ ਗਰਦੌਰੀਆਂ ਕਰਾ ਕੇ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਇਹ ਕਾਰਨ ਵੇਖੋ ਜੀ, ਹਵਾ ਦਾ ਦਬਾਅ ਹੀ ਇੰਨਾ ਸੀ ਤੇ ਉਹ ਜਿਹੜੀਆਂ ਫਸਲਾਂ ਵਾ ਸਾਡੀਆਂ ਖੜੀਆਂ ਖਲੋਤੀਆਂ ਸਾਰੀਆਂ ਢਹਿ ਢੇਰੀ ਹੋ ਗਈਆਂ। ਇਹ ਇੱਕ ਦੋਹਰੀ ਮਾਰ ਆ ਕਿਸਾਨ ਨੂੰ, ਤੇ ਜਿਹਦਾ ਮੁਆਵਜ਼ਾ ਹੀ ਇਹਨੇ ਸਰਕਾਰ ਦਾ ਯੋਗ ਮੁਆਵਜ਼ਾ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਗਰਦੌਰੀਆਂ ਕਰਾ ਕੇ। ਵੇਖੋ ਜੀ, ਇਹ ਜਿਹੜੀ ਕੁਦਰਤੀ ਮਾਰ ਆ, ਇਹਦੇ ਵਿੱਚ ਕਿਸਾਨ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਆ। ਤੁਸੀਂ ਵੇਖ ਰਹੇ ਜੇ ਮੇਰੇ ਪਿਛਲੇ ਬੰਨੇ ਜਿਹੜੀ ਖੜੀ ਖਲੋਤੀ ਫਸਲ ਆ, ਜਿਹਨੂੰ ਅਜੇ ਕੋਈ ਦੋਧਾ ਵੀ ਨਹੀਂ ਚੁੱਕਿਆ ਫਸਲ ਨੇ, ਤੇ ਬਿਲਕੁਲ ਜਿਹੜੀ ਡਿੱਗ ਕੇ ਤਹਿਸ ਨਹਿਸ ਹੋ ਚੁੱਕੀ ਆ। ਇਹਦਾ ਜਿਹੜਾ ਘਾਟਾ ਵਾ, ਇਹ ਬਹੁਤ ਵੱਡਾ ਘਾਟਾ ਵਾ। ਇੱਥੇ ਮੰਗ ਕਰਦੇ ਆ ਸਰਕਾਰ ਦੇ ਕੋਲੋਂ ਕਿ ਕਿਸਾਨ ਦੀ ਜਿਹੜੀ ਮਾਲੀ ਸਹਾਇਤਾ ਕੀਤੀ ਜਾਵੇ, ਇਹਦੇ ਕੁਆਂਟਲ ਦੇ ਪਿੱਛੇ ਜਾਂ ਕੋਈ ਬੋਨਸ ਦਿੱਤਾ ਜਾਵੇ ਜਾਂ ਕੋਈ ਇਹਦਾ ਸਰਕਾਰੀ ਗਰਦੌਰੀਆਂ ਕਰਾ ਕੇ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਇਹ ਕਾਰਨ ਵੇਖੋ ਜੀ, ਹਵਾ ਦਾ ਦਬਾਅ ਹੀ ਇੰਨਾ ਸੀ ਤੇ ਉਹ ਜਿਹੜੀਆਂ ਫਸਲਾਂ ਵਾ ਸਾਡੀਆਂ ਖੜੀਆਂ ਖਲੋਤੀਆਂ ਸਾਰੀਆਂ ਢਹਿ ਢੇਰੀ ਹੋ ਗਈਆਂ। ਇਹ ਇੱਕ ਦੋਹਰੀ ਮਾਰ ਆ ਕਿਸਾਨ ਨੂੰ, ਤੇ ਜਿਹਦਾ ਮੁਆਵਜ਼ਾ ਹੀ ਇਹਨੇ ਸਰਕਾਰ ਦਾ ਯੋਗ ਮੁਆਵਜ਼ਾ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਗਰਦੌਰੀਆਂ ਕਰਾ ਕੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।